ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝ ਹੈ ਜੀ ਸੂਣ ਵਾਲੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਬਲਵਿੰਦਰ ਜੀ।
ਪਿੰਡ?
ਪਿੰਡ ਉਗੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਏ ਸੂ ਰਹੀ ਹੈ ਇਹ?
ਮੱਝ ਤੀਜੇ ਸੂਏ ਸੂ ਰਹੀ ਹੈ ਜੀ।
ਪਿਛਲੇ ਸੂਏ ਦੁੱਧ ਬਾਈ?
ਪਿਛਲੇ ਸੂਏ 13-14 ਲੀਟਰ ਦੁੱਧ ਦਿੱਤਾ ਜੀ।
13-14 ਲੀਟਰ?
ਹਾਂਜੀ।
ਠੀਕ ਹੈ, ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕੰਟੈਕਟ ਹੋ ਜੂ ਜੀ।
ਠੀਕ ਹੈ, ਫੋਨ ਤੇ, ਠੀਕ ਹੈ।
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ 14-15 ਲੀਟਰ ਪਿਛਲੇ ਸੂਏ ਦਿੱਤਾ। ਸਿੰਗ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। 4-5 ਦਿਨ ਲੈ ਜੂ ਜੀ ਵਾਲੇ?
ਹਾਂ ਜੀ, ਹਫਤੇ ਦੀ ਕੱਚੀ ਆ, 20 ਫੱਗਣ ਨੂੰ ਦਿਨ ਪੂਰੇ ਇਹਦੇ।
ਫਿਰ ਤਾਂ ਲੇਵਾ ਹੋਰ ਬਣਾਊਗੀ।
ਹਾਂ, ਲੇਵਾ ਬਹੁਤ ਬਣਾ ਜਾਣਾ ਝੋਟੀ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੋੜ ਦੋ ਭਰਾ ਮਾੜਾ ਜਿਹਾ।
ਹਾਂ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਸੋਹਣੀ ਆ ਝੋਟੀ, ਚੰਗੀ ਪਲੀ ਪਲੋਸੀ ਆ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਠੀਕ ਹੈ ਨਾ? ਐਤਕੀ ਤਾਂ ਕਰਮ ਵਾਲੀ ਵੱਧ ਹੀ ਦਊਗੀ।
ਘਰ ਦੀ ਝੋਟੀ ਆ।
ਠੀਕ ਹੈ ਜੀ, ਠੀਕ ਹੈ।
ਹਾਂ।
ਉਧਰ ਨੂੰ ਤੋੜ ਦੋ।
ਐਨ ਤੋਰ ਦੋ।
ਤੋੜ ਦੋ, ਤੋੜ ਦੋ।
ਹਾਂ।
ਲਓ ਜੀ, ਮੋੜ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਲੈ ਜੀ, ਲੈ ਜੀ, ਲੰਮੀ ਲੈ ਜੀ, ਲੈ ਜਾਓ। ਲਓ ਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ, ਉੱਥੇ ਬੰਨ੍ਹ ਦਿਓ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਠੀਕ ਹੈ ਜੀ। ਮੇਨ ਅੱਡੇ ਤੇ ਬਾਈ ਦਾ ਘਰ ਆ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਮੱਝ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.